ਹੂੰ
ਠੀਕ ਹੈ ਨਾ ਜੀ। ਦੇਖੋ ਹੁਣ ਕੱਚੇ ਘਰਾਂ ਦੇ ਕਹਿੰਦੇ ਨੇ ਵੀ ਮਕਾਨ ਦੇ ਵੀ ਪੈਸੇ ਨੇ, ਕੁਛ ਹੋਰ ਹੋਏ, ਲੇਕਿਨ ਕੋਈ ਸਾਡਾ ਹੱਲ ਹੀ ਨਹੀਂ ਹੈਗਾ।
ਹੂੰ
ਗਰੀਬ ਬੰਦਾ ਕਰੂਗਾ ਵੀ ਕੀ ਜੀ?
ਹੂੰ।
ਠੀਕ ਹੈ।
ਆ ਹੁਣ ਅੱਜ ਜਿਹੜਾ ਇੱਕ ਗਰੀਬ ਇਨਸਾਨ ਦਾ ਆਪਾਂ ਕਹਿੰਦੇ ਮਕਾਨ ਆ ਢਹਿ ਗਿਆ, ਉਹ ਛੱਤ ਚੋਈ ਜਾਂਦੀ ਆ।
ਹਾਂਜੀ, ਦੇਖੋ ਇਹਦਾ ਕੋਈ ਹੱਲ ਹੀ ਨਹੀਂ ਹੈਗਾ। ਇਹ ਤਾਂ ਗਰੀਬ ਬੰਦਾ ਦੇਖੋ ਖੁਦ ਕਰਕੇ ਖੁਦ ਖਾਣ ਵਾਲਾ ਕੰਮ ਹੈ ਜੀ।
ਹੂੰ
ਮਤਲਬ ਕਿ ਦਿਹਾੜੀ ਕੋਈ ਹੈ ਨਹੀਂ ਗਾ ਸਿਸਟਮ ਗਰੀਬ ਦਾ ਜੀ ਫਿਰ ਇਸ ਤੋਂ ਇਲਾਵਾ।
ਹੂੰ। ਇਹਨਾਂ ਦਾ ਕਹਿਣਾ ਹੈ ਕਿ ਜਿਹੜਾ ਇੱਕ ਗਰੀਬ ਇਨਸਾਨ ਹੈ, ਸਵਾਏ ਜਦੋਂ ਵੋਟਾਂ ਇਲੈਕਸ਼ਨਾਂ ਹੁੰਦੀਆਂ ਨੇ ਤਾਂ ਉਦੋਂ ਵੋਟਾਂ ਮੰਗੀਆਂ ਜਾਂਦੀਆਂ ਹਨ, ਘਰ ਘਰ ਆ ਕੇ ਵੱਡੇ ਵੱਡੇ ਵਾਅਦੇ ਦਾਅਵੇ ਵੀ ਕੀਤੇ ਜਾਂਦੇ ਨੇ। ਦੇਖ ਸਕਦੇ ਹੋ ਕਿ ਪਾਣੀ ਦੇ ਵਿੱਚ ਇੱਕ ਬਜ਼ੁਰਗ ਔਰਤ ਨੂੰ ਵੀ ਲੰਘਣਾ ਬੜੀ ਮੁਸ਼ਕਲ ਹੋ ਰਹੀ ਹੈ। ਪਾਣੀ ਗੋਡੇ ਗੋਡੇ ਪਾਣੀ ਹੈ। ਤਸਵੀਰਾਂ ਆਪਣੇ ਆਪ ਦੇ ਵਿੱਚ ਬੋਲ ਰਹੀਆਂ ਨੇ ਕਿ ਜਿਹੜਾ ਇੱਥੋਂ ਦੇ ਨਿਵਾਸੀ ਹਨ ਕਿ ਕਿਸ ਤਰ੍ਹਾਂ ਗੁਜ਼ਾਰਾ ਕਰਦੇ। ਮਾਤਾ ਜੀ, ਕੀ ਕਹਿਣਾ ਚਾਹੋਗੇ ਕਿ ਗੋਡੇ ਗੋਡੇ ਪਾਣੀ ਹੈ, ਕਿਉਂਕਿ ਸਿਆਣਾ ਸਰੀਰ ਹੈ, ਟੋਏ ਟਿੱਬੇ ਵੀ ਨੇ?
ਹੋਰ ਭਾਈ, ਬਹੁਤ ਜ਼ਿਆਦਾ ਸਾਨੂੰ ਤਾਂ ਪਰੇਸ਼ਾਨੀ, ਅੰਦਰ ਪਾਣੀ ਵੜਦਾ ਗਾ, ਭਾਂਡਾ ਠਿੱਕਰ ਸਾਡਾ ਤਾਂ ਸਾਰਾ ਤਿਰਿਆ ਫਿਰਦਾ ਗਾ।
ਹੂੰ ਹੂੰ
ਸਾਨੂੰ ਬੜੀ ਮੁਸ਼ਕਲ ਹੋ ਜਾਂਦਾ ਲੰਘਣਾ, ਨਾ ਜਾਣੇ ਡਿੱਗ ਜੀਏ ਕਰ ਜੀਏ, ਲੱਤ ਬਾਂਹ ਟੁੱਟ ਜੇ, ਸਾਨੂੰ ਕਿਹੜਾ ਪੁੱਛੂਗਾ?
ਹੂੰ।
ਸਾਡਾ ਇਹ ਪਾਣੀ ਦਾ ਹੱਲ ਹੋਣਾ ਚਾਹੀਦਾ।
ਸਰਕਾਰਾਂ ਤਾਂ ਬੜੇ ਦਾਅਵੇ ਕਰਦੀਆਂ ਨੇ।
ਬਹੁਤ ਹਾਂ, ਬੜੇ ਵਾਅਦੇ ਕਰਦਿਆਂ ਨੇ, ਵਾਅਦੇ ਕਰਕੇ ਫਿਰ ਕੋਈ ਸਾਨੂੰ ਪੁੱਛਦਾ ਨਹੀਂ ਹੈਗਾ ਆ ਕੇ।
ਹੂੰ ਹੂੰ।
ਹਾਂ ਵੀ ਭਾਈ, ਇਹ ਪਾਣੀ ਦਾ ਹੱਲ ਜ਼ਰੂਰ ਹੋਣਾ ਚਾਹੀਦਾ।
ਕਿਉਂਕਿ ਜੇ ਬੱਚਿਆਂ ਦੀ ਗੱਲ ਕਰੀਏ ਤਾਂ ਬੱਚੇ ਵੀ ਖੇਡਦੇ ਕੁੱਦਦੇ ਨੇ, ਬਿਮਾਰੀ ਦਾ ਡਰ ਹੈ, ਗੰਦਾ ਪਾਣੀ ਆ ਰਿਹਾ ਨਾ।
ਅਸੀਂ
ਹਾਂ
ਹਾਂ, ਇਹ ਜਿਹੜੇ ਖੰਭੇ ਦੇ ਉੱਤੇ ਨਾਲੇ ਮੀਟਰ ਵੀ ਲਾਏ ਗਏ ਨੇ, ਇਹਨਾਂ 'ਚ ਵੀ ਕਰੰਟ ਆਉਂਦਾ। ਇਹ ਪਹਿਲਾਂ ਵਾਂਗੂ ਲੱਗਣੇ ਚਾਹੀਦੇ ਨੇ, ਇਹ ਵੀ ਲੱਗਣੇ ਚਾਹੀਦੇ ਨੇ।
ਹਾਂ ਹਾਂ।
ਪਹਿਲਾਂ ਖੰਭਿਆਂ ਦੇ ਵਿੱਚ ਕਰੰਟ ਆਉਂਦਾ ਗਾ।
ਆਹ ਕੋਈ ਹਾਦਸਾ ਹੋਇਆ ਸੀ ਨਾ।
ਹਾਂ, ਆਹ ਢੱਠਾ ਮਰ ਗਿਆ ਤੂੰ ਸਾਡੇ ਬਾਹਰ ਦੇ ਲਵੇ ਗਮਾਂਡ 'ਚ, ਤੇ ਬੱਚਿਆਂ ਦਾ ਵੀ ਨਫਾ ਨੁਕਸਾਨ ਹੋ ਸਕਦਾ ਗਾ, ਕਿਸੇ ਸਿਆਣੇ ਦਾ, ਬਜ਼ੁਰਗ ਦਾ, ਭੈਣ ਭਾਈ ਦਾ, ਬੱਚਿਆਂ ਦਾ, ਸਭ ਦਾ ਨੁਕਸਾਨ ਹੋ ਸਕਦਾ।
ਹਾਂ ਹਾਂ।
ਇਹ ਖੰਭੇ ਮੀਟਰ ਪਹਿਲਾਂ ਵਾਂਗੂ ਲੱਗਣੇ ਚਾਹੀਦੇ ਆਪੋ ਆਪਦੇ ਅੰਦਰ।
ਹਾਂਜੀ, ਕੀ ਕਹਿੰਦੇ ਜੀ?
ਦੇਖਿਏ ਪਹਿਲਾਂ ਮਤਲਬ ਕਿ ਜਿਹੜਾ ਸਿਸਟਮ ਹੋਣਾ ਉਹ ਚਾਹੀਦਾ। ਦੇਖੋ ਕੋਈ ਵੀ ਉਰੇ ਨੇ ਮਜਬੂਰੀ ਦੇ ਕਾਰਨ ਕਿਉਂਕਿ ਆਉਣਾ ਪੈਂਦਾ ਹੀ ਗਰੀਬ ਨੂੰ ਹਰ ਇੱਕ ਥਾਂ ਤੇ। ਜਦੋਂ ਕੋਈ ਸੀਵਰੇਜ ਦਾ ਨਿਕਾਲ ਨਹੀਂ ਹੈਗਾ ਪਾਣੀ ਦਾ, ਉਹ ਬੰਦਾ ਜਾਊਗਾ ਕਿੱਥੇ ਜੀ?
ਹਾਂ ਹਾਂ।
ਕਿਉਂਕਿ ਕੋਈ ਵੀ ਜਿਹੜਾ ਪ੍ਰਸ਼ਾਸਨ ਦਾ ਉਰੇ ਕੋਈ ਬਣਿਆ ਹੈਗਾ, ਲੇਕਿਨ ਉਹ ਆ ਕੇ ਨਹੀਂ ਇਸ ਟਾਈਮ ਨੂੰ ਦੇਖਦਾ ਜਿਹੜਾ ਬਣਿਆ ਹੋਇਆ ਮੌਕਾ ਗਾ ਵੀ ਉਰੇ ਕੀ ਹੋ ਰਿਹਾ ਹੈਗਾ।
ਹੂੰ।
ਠੀਕ ਆ, ਉਹਨੂੰ ਦੇਖਣਾ ਚਾਹੀਦਾ ਗਾ। ਹੁਣ ਉੱਥੇ ਜਾਨਵਰ ਮਰ ਗਿਆ, ਠੀਕ ਆ, ਬਾਈ ਚਾਂਸ ਉੱਥੇ ਕੋਈ ਬੰਦਾ ਹੁੰਦਾ, ਕੱਲ੍ਹ ਨੂੰ ਕਿਸੇ ਬੰਦੇ ਦੀ ਡੈਥ ਹੋ ਜਾਂਦੀ ਉੱਥੇ, ਤਾਂ ਉਹਦਾ ਜ਼ਿੰਮੇਵਾਰ ਕੌਣ ਸੀਗਾ?
ਉਹ ਮੀਟਰਾਂ 'ਚ ਕਰੰਟ ਆ ਗਿਆ ਸੀ।
ਕੋਈ ਜ਼ਿੰਮੇਵਾਰ ਹੈਗਾ ਸੀਗਾ ਨਾ? ਉਹ ਤਾਂ ਕਿਸੇ ਨੂੰ ਪਤਾ ਨਹੀਂ ਹੈਗਾ ਵੀ ਉੱਥੇ ਹੋ ਕੀ ਰਿਹਾ ਹੈਗਾ।
ਹੂੰ ਹੂੰ
ਠੀਕ ਹੈ, ਉਹ ਤਾਂ ਚਲੋ ਜਾਨਵਰ ਸੀਗਾ, ਠੀਕ ਹੈ ਨਾ, ਬਾਈ ਚਾਂਸ ਉੱਥੇ ਕੋਈ ਬੰਦਾ ਹੁੰਦਾ ਤਾਂ ਜ਼ਿੰਮੇਵਾਰ ਕੌਣ ਸੀਗਾ? ਕੋਈ ਨਹੀਂ ਨਾ ਹੈਗਾ ਸੀਗਾ ਜੀ।
ਹੂੰ ਹੂੰ।
ਠੀਕ ਹੈ ਨਾ। ਇਹ ਤਾਂ ਫਿਰ ਇੱਕ ਆਮ ਜਨਤਾ ਫਿਰ ਉਹਦੇ ਵਾਂਗੂ ਬਣਾ ਰੱਖੀ, ਮਤਲਬ ਕਿ ਇਹ ਤਾਂ ਕੋਈ ਹੈ ਹੀ ਨਹੀਂ ਹੈਗਾ ਵੀ ਵੋਟਾਂ ਮੌਕੇ ਤਾਂ ਦੇਖੋ ਆ ਜਾਂਦੇ ਆਂਗੇ ਸਾਰੇ ਕਹਿੰਦੇ, ਲੇਕਿਨ ਉਹ ਕੰਮ ਵੀ ਕਰਨ ਨਾ ਜਿਹੜੇ ਕਹਿੰਦੇ ਆਂਗੇ, ਕੰਮ ਵੀ ਕਰਨੇ ਜ਼ਰੂਰੀ ਆ।
ਕੋਈ ਵਾਰਸ ਨਹੀਂ। ਹੂੰ
ਹੁਣ ਦੇਖਿਆ ਇਧਰ ਕਈ ਘਰ ਇਹੋ ਜਿਹੇ ਨੇ ਮਤਲਬ ਕਿ ਜਿਹੜੇ ਡੁੱਬੇ ਪਏ ਆਂਗੇ, ਅਗਲੇ ਰਾਤਾਂ ਨੂੰ ਵੀ ਪਾਣੀ ਕੱਢਦੇ ਆ, ਦਿਨੇ ਵੀ ਪਾਣੀ ਕੱਢਦੇ ਆ, ਉਹ ਕੀ ਕਰਨਗੇ?
ਹੂੰ ਹੂੰ।
ਠੀਕ ਹੈ ਨਾ।
ਜੇ ਆਪਾਂ ਦੂਜੇ ਪਾਸੇ ਗੱਲ ਕਰੀਏ, ਗਰਮੀਆਂ 'ਚ ਤਾਂ ਕਹਿੰਦੇ ਉਰੇ ਟੂਟੀਆਂ ਦਾ ਪਾਣੀ ਵੀ ਨਹੀਂ ਆਉਂਦਾ ਨਾ।
ਨਹੀਂ ਆਂਦਾ ਜੀ, ਨਹੀਂ ਆਂਦਾ। ਇੱਥੇ ਟੈਂਕਰ ਆਂਦੇ ਆਂਗੇ। ਆਹ ਦੇਖ ਲਓ, ਮੇਰੇ ਦੋ ਛੋਟੇ ਛੋਟੇ ਬੱਚੇ ਆਂਗੇ, ਮੈਨੂੰ ਉੱਥੇ ਜਾ ਕੇ ਕਿਤੇ ਭਰਨਾ ਪੈਂਦਾ ਪਾਣੀ।
ਹੂੰ
ਇੱਥੇ ਕੋਈ ਸਮੱਸਿਆ ਦਾ ਹੱਲ ਹੀ ਨਹੀਂ ਹੈਗਾ ਸੀਗਾ।
ਹੂੰ।
ਹਾਂਜੀ, ਕੀ ਨਾਮ ਹੈ?
ਸ਼ਰਮਨ ਆਂਦੀ।
ਸ਼ਰਮਾ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਜੇ ਆਪਾਂ ਗੱਲ ਕਰੀਏ ਕਿ ਇੱਕ ਗਰੀਬ ਇਨਸਾਨ ਮਸਾਂ ਤਿਲ ਤਿਲ ਕਰਦਾ, ਦੇਖ ਪਹਿਲਾਂ ਤੁਹਾਨੂੰ ਆਹ ਵੀ ਦੇਖੋ ਕਿਵੇਂ ਤਰੇੜ ਆ ਚੁੱਕੀ ਹੈ, ਕਿਉਂਕਿ ਪਾਣੀ ਜਿਹੜਾ ਆਪਣੀ ਮਾਰ ਮਾਰਨੀ ਸ਼ੁਰੂ ਕਰ ਦਿੱਤੀ ਨਾ, ਤੇ ਇੱਕ ਗਰੀਬ ਬੰਦਾ ਮਸਾਂ ਤਿਲ ਫੁੱਲ ਕਰਕੇ ਆਪਣਾ ਆਸ਼ਿਆਨਾ ਤਿਆਰ ਕਰਦਾ, ਅੱਜ ਢਹਿ ਢੇਰੀ ਹੋਣ ਨੂੰ ਹੈ।
ਬਹੁਤ ਬੁਰਾ ਹਾਲ ਆ ਜੀ। ਕੱਲ ਉੱਥੇ ਬੱਚਾ ਵੀ ਮਰ ਗਿਆ। ਮੈਂ 2 ਘੰਟੇ ਪਹਿਲਾਂ ਵੀਡੀਓ ਪਾਈ ਸੀਗੀ, ਪ੍ਰਸ਼ਾਸਨ ਕੋਈ ਨਹੀਂ ਆਇਆ। ਮੈਂ ਕਿਹਾ ਲਾਈਟ ਬੰਦ ਕਰ ਦਿਓ, ਲਾਈਟ ਬੰਦ ਕਰੋ। ਤਿੰਨ ਬੰਦਿਆਂ ਦੇ ਕਰੰਟ ਲੱਗਿਆ ਹੈਗਾ। 2 ਘੰਟੇ ਵੀਡੀਓ ਪਾਤੀ, ਲਾਈਟ 2 ਘੰਟੇ ਬਾਅਦ ਬੰਦ ਹੋਈ ਆ ਤੇ ਉਹ ਢੱਠਾ ਮਰ ਗਿਆ ਬਿਜਲੀ ਨਾਲ। ਬਾਅਦ ਚ ਆਏ ਨੇ 2 ਘੰਟਿਆਂ ਬਾਅਦ ਜੇਈ ਜੂਈ ਵਗੈਰਾ ਸਾਰੇ। ਪ੍ਰਸ਼ਾਸਨ ਜਮੀ ਬੇਕਾਰ ਆ ਜੀ।
ਅੱਛਾ, ਜਿਹੜਾ ਪਾਣੀ ਮਤਲਬ ਕਿ ਖੜਾ ਸੀਗਾ ਜਿਹੜਾ ਜੀ?
ਹਾਂ ਜੀ, ਪਾਣੀ ਖੜਾ ਸੀਗਾ ਜੀ।
ਕੈਮਰਾਮੈਨ ਨੂੰ ਮੈਂ ਕਹਿਣਾ ਚਾਹੂੰਗਾ ਪਹਿਲਾਂ ਇੱਕ ਵਾਰ ਜ਼ੂਮ ਕਰਕੇ ਦਿਖਾਉਣਾ ਚਾਹੀਦਾ ਕਿ ਜਿਹੜਾ ਖੰਭੇ ਨੇ, ਖੰਭੇ ਨੂੰ ਜ਼ੂਮ ਕਰਕੇ ਦਿਖਾਇਆ ਜਾਵੇ ਕਿ ਜਿਹੜਾ ਮੀਟਰ ਨੇ ਇਹ ਤੇ ਵੀ ਕੱਲ ਕਹਿੰਦੇ ਕਿ ਪਰਸੋਂ ਚੌਥੇ ਇੱਕ ਹਾਦਸਾ ਹੁੰਦਾ ਹੈ, ਜਿਸ ਦੇ ਕਾਰਨ ਇੱਕ ਢੱਠਾ ਜਿਹੜਾ ਬੇਜ਼ਬਾਨ ਸੀ ਉਸ ਦੀ ਵੀ ਮੌਤ ਹੋਈ ਹੈ। ਜਦੋਂ ਪ੍ਰਸ਼ਾਸਨ ਕੋਲੇ ਮਹੱਲੇ ਵਾਸੀਆਂ ਵੱਲੋਂ ਸ਼ਿਕਾਇਤ ਕੀਤੀ ਗਈ, ਉਸ ਤੋਂ ਬਾਅਦ ਕਰ ਬਾਈ ਜੀ, ਪ੍ਰਸ਼ਾਸਨ ਪਹਿਲਾਂ ਕਿਉਂ ਨਹੀਂ ਜਾਗਦਾ, ਕਿਉਂ ਉਹ ਹਾਦਸਾ ਉਡੀਕਦਾ?
ਬਾਈ ਜੀ, ਕੋਈ ਨਹੀਂ ਆਂਦਾ ਹੈਗਾ ਜੀ, ਜਿੰਨਾ ਮਰਜ਼ੀ ਜ਼ੋਰ ਲਾ ਲੈਂਦੇ ਆ ਜੀ, ਬਹੁਤ ਕਹਿ ਕਹਿ ਦੇਖ ਲਿਆ ਜੀ ਸਾਰਿਆਂ ਨੂੰ। ਭਰਾ ਨੇ ਜੋ ਵਾਅਦੇ ਕੀਤੇ ਕੋਈ ਪੂਰੇ ਨਹੀਂ ਕੀਤੇ ਹੈਗੇ ਉਹਨੇ।
ਹੂੰ ਹੂੰ ਨਹੀਂ, ਭਰਾ ਅੱਜ ਤਾਂ ਕਹਿੰਦੇ ਕਿ ਮੈਨੇ ਸ਼ਹਿਰ ਦਾ ਬੜਾ ਵਿਕਾਸ ਕਰਤਾ।
ਕੁਝ ਵੀ ਨਹੀਂ ਕੀਤਾ ਜੀ। ਨੀਮ ਪੱਥਰ ਧਰ ਕੇ ਗਈ ਸੀਗਾ ਔਰ ਉਹ ਨੀਮ ਪੱਥਰ ਧਰੇ ਹੀ ਰਹਿ ਗਿਆ, ਮੁੜ ਕੇ ਉਹਨੇ ਸ਼ਕਲ ਵੀ ਨਹੀਂ ਦਿਖਾਈ ਹੈਗੀ।
ਜੇ ਅੱਜ ਦੀ ਗੱਲ ਕਰੀਏ ਕਿ ਕਿੰਨੇ ਕੁ ਘਰਾਂ ਨੂੰ ਜਿਹੜਾ ਇਹ ਨੁਕਸਾਨ ਹੋਇਆ ਬਾਈ?
ਇਹ ਤਾਂ ਜੀ ਘੱਟੋ ਘੱਟ 7-8 ਘਰ ਨੇ, ਉਹ ਜਮੀ ਡੁੱਬ ਗਏ ਜੀ। ਅਬ ਹੁਣ ਤੁਸੀਂ ਲੇਟ ਆਏ ਹੋ, ਪਾਣੀ ਮੀਂਹ ਪੈਣ ਲੱਗਾ ਫੇਰ ਆਇਓ, ਦੇਖੋ ਪੂਰਾ ਡੁੱਬੇ ਪਏ ਮਿਲਣਗੇ ਤੁਹਾਨੂੰ ਘਰ।
ਘਰ ਦੇ ਵਿੱਚ ਅਸੀਂ ਵੜੇ ਹਾਂ, ਬਾਈ ਜੀ ਦਿਖਾ ਰਹੇ ਨੇ, ਪਹਿਲਾਂ ਆਹ ਘਰ ਦੇ ਹਾਲਾਤ ਦੇਖ ਲਓ। ਪਾਣੀ ਜਿਹੜਾ ਇਹਨਾਂ ਨੇ ਲਾ ਕੇ ਇੱਥੋਂ ਬਾਲਟੀਆਂ ਨਾਲ ਕੱਢਿਆ ਵੀ ਹੈ, ਤੇ ਉੱਪਰੋਂ ਜੇ ਛੱਤ ਦੀ ਗੱਲ ਕਰੀਏ ਤਾਂ ਛੱਤ ਵੀ ਚੋਰੀ ਹੈ।
ਕੀ ਪਤਾ ਕਦੋਂ ਡਿੱਗ ਪਈ ਹੈ, ਕੋਈ ਪਤਾ ਨਹੀਂ। ਤਾਂ ਪਾਣੀ ਰਾਤ ਨੂੰ ਕੱਢ ਲੈਣਾ, ਜਦੋਂ ਪਾਣੀ ਖੜਾ ਕੱਲਾ ਕੱਲਾ ਬਾਲਾ ਚੂਹਾ ਜਿਹੜਾ ਸਮਾਨ ਦੇਖੋ ਇੱਥੇ ਪਿਆ, ਪੇਟੀ ਸਾਰਾ ਕੁਛ ਦੇਖ ਲਓ।
ਹਾਂ ਹੂੰ
ਹੁਣ ਉਧਰ ਤੇ ਲੈ ਸਮਾਨ ਅਸੀਂ ਨੇ ਚੱਕ ਕੇ ਵੀ ਨਾ ਇਹ ਹਾਲਾਤ।
ਅੱਛਾ ਜੀ, ਆਓ ਕਿ ਛੱਤ ਤੇ ਜਦੋਂ ਮਰਜ਼ੀ ਡਿੱਗ ਸਕਦੀ।
ਕੀ ਪਤਾ ਕਦੋਂ ਡਿੱਗੇ ਜੀ, ਹੁਣ ਡਿੱਗ ਜਾਂਦੇ ਨੇ, ਪ੍ਰਸ਼ਾਸਨ ਆਉਂਦਾ ਨਹੀਂ ਕੋਈ।
ਹੂੰ ਹੂੰ
ਆ ਪਾਣੀ ਦੇ ਪਰਸੋਂ ਖੰਭੇ ਦੇ ਕਰੰਟ ਆਏਗਾ, ਸਾਡੇ ਖੰਭੇ ਤਾਰਾਂ 'ਚ ਅੱਗ ਲੱਗ ਗਈ, ਦੱਸੋ।
ਹੂੰ
ਆਉਂਦਾ ਨਹੀਂ ਕੋਈ, ਨਹੀਂ ਆਉਂਦਾ ਜੀ ਬਸ।
ਇੱਕ ਗੱਲ ਹੋਰ, ਸਰਕਾਰ ਨੇ ਇਹ ਜਿਹੜੇ ਮੀਟਰ ਲਾਏ ਨੇ ਨਾ, ਬਹੁਤ ਗਲਤ ਲਾਏ ਨੇ।
ਹਾਂਜੀ।
ਜੇ ਲਾਉਣੇ ਨੇ ਤਾਂ ਉੱਚੇ ਕਰਕੇ ਲਾ ਸਕਣ,
ਆਹ ਦੇਖੋ ਪਾਣੀ ਕਿੰਨਾ ਹੈ।
ਹੂੰ
ਉੱਚੇ ਕਰਕੇ ਲਾ ਸਕਣ ਇਹ ਮੀਟਰ।
ਹੂੰ
ਜਦੋਂ ਨੀਵੇਂ ਨੇ ਇਹਨਾਂ ਵਿੱਚ ਪਾਣੀ ਵੜ ਜਾਂਦਾ, ਲਾਈਟ ਤਾਂ ਆਉਣੀ ਆ।
ਹੂੰ
ਬੱਚਾ ਵੀ ਇੱਥੇ ਲਾ ਸਕਦੇ।
ਹਾਂ।
ਜੀ, ਘਰ ਦੇ ਹਾਲਾਤ ਤੁਹਾਨੂੰ ਗਲੀ ਦੇ ਹਾਲਾਤ ਵੀ ਦਿਖਾਏ ਆ ਕਿ ਜਿਹੜੇ ਬਦ ਤੋਂ ਬਦਤਰ ਹੋ ਚੁੱਕੇ ਨੇ। ਜੇ ਦੂਜੇ ਪਾਸੇ ਗੱਲ ਕਰੀਏ ਤਾਂ ਸਾਰੇ ਮਹੱਲੇ ਨਿਵਾਸੀਆਂ ਵੱਲੋਂ ਆਖਣਾ ਹੈ ਕਿ ਜਿਹੜਾ ਅਸੀਂ ਪ੍ਰਸ਼ਾਸਨ ਕੋਲੇ, ਸਰਕਾਰਾਂ ਕੋਲੇ ਕਈ ਵਾਰ ਅਸੀਂ ਕਹਿ ਚੁੱਕੇ ਹਾਂ ਕਿ ਭਾਈ ਕਿ ਇਸ ਦਾ ਹੱਲ ਕੀਤਾ ਜਾਵੇ ਤਾਂ ਜੋ ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ, ਪਰ ਇਹ ਇਹਨਾਂ ਦਾ ਆਖਣਾ ਹੈ ਕਿ ਜਿਹੜੀ ਸਰਕਾਰਾਂ ਜਾਂ ਪ੍ਰਸ਼ਾਸਨ ਹਨ, ਜਦੋਂ ਵੋਟਾਂ ਹੁੰਦੀਆਂ ਨੇ ਉਦੋਂ ਸਾਡੇ ਕੋਲ ਵੋਟਾਂ ਮੰਗਣ ਤਾਂ ਜ਼ਰੂਰ ਆ ਜਾਂਦੇ ਨੇ, ਪਰ ਉਸ ਤੋਂ ਬਾਅਦ ਜੋ ਕੀਤੇ ਵਾਅਦੇ ਉਹ ਸਾਰੇ ਭੁੱਲ ਜਾਂਦੇ ਹਨ। ਸੰਗਰੂਰ ਤੋਂ ਰਵੀ ਸ਼ਰਮਾ, Punjabi Live TV।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Punjabi Live TV। ਅੱਜ ਸੰਗਰੂਰ ਦੀ ਗੱਲ ਕਰੀਏ ਤਾਂ ਸਵੇਰ ਤੋਂ ਤਕਰੀਬਨ 4-5 ਵਜੇ ਤੋਂ ਮੀਂਹ ਪੈ ਰਿਹਾ ਹੈ, ਜਿਸ ਦੇ ਕਾਰਨ ਜੇ ਸ਼ਹਿਰ ਦੀ ਗੱਲ ਹਾਲਾਤਾਂ ਦੀ ਗੱਲ ਕਰੀਏ ਬਦ ਤੋਂ ਬਦਤਰ ਹੋ ਚੁੱਕੇ ਹਨ। ਅਸੀਂ ਪਹੁੰਚੇ ਹਾਂ ਇਸ ਟਾਈਮ ਸੰਗਰੂਰ ਦੇ ਰਾਮਨਗਰ ਬਸਤੀ ਵਿਖੇ। ਤੁਹਾਨੂੰ ਦੱਸਣਾ ਚਾਹਾਂਗੇ ਜਿੱਥੇ ਕਿ ਗੋਡੇ ਗੋਡੇ ਪਾਣੀ ਤੁਹਾਨੂੰ ਨਜ਼ਰ ਆ ਰਿਹਾ ਹੈ। ਤਸਵੀਰਾਂ ਤਾਂ ਆਪਣੇ ਆਪ ਦੇ ਵਿੱਚ ਬੋਲਦੀਆਂ ਨੇ ਕਿ ਜਿਹੜੇ ਇੱਥੋਂ ਦੇ ਨਿਵਾਸੀ ਹਨ ਉਹਨਾਂ ਦਾ ਕਿਸ ਤਰ੍ਹਾਂ ਦਾ ਹਾਲ ਹੋਵੇਗਾ। ਤੇ ਦੂਜੇ ਪਾਸੇ ਤੁਹਾਨੂੰ ਇੱਕ ਹੋਰ ਤਸਵੀਰ ਵਿਖਾਣਾ ਚਾਹਾਂਗੇ, ਜੇ ਇਸ ਘਰ ਦੇ ਵਿੱਚ ਪਾਣੀ ਪੈ ਗਿਆ, ਪਾਣੀ ਪੈਣ ਦੇ ਕਾਰਨ ਉਹ ਜਿਹੜਾ ਮਕਾਨ ਹੈ ਉਹ ਦਬ ਚੁੱਕਿਆ। ਤਸਵੀਰਾਂ ਆਪਣੇ ਆਪ ਦੇ ਵਿੱਚ ਬੋਲਦੇ ਦੇਖ ਸਕਦੇ ਹੋ ਤੁਸੀਂ ਕਿ ਜਿਹੜੇ ਵੀਰ ਹਨ ਆਪ ਰੇਹੜੀ ਲੈ ਕੇ ਹੁਣ ਉਸ ਨੂੰ ਭਰਨ ਦੀ ਕੋਸ਼ਿਸ਼ ਕਰ ਰਹੇ ਹਨ। ਜੇ ਸਾਰੇ ਮਹੱਲੇ ਦੀ ਗੱਲ ਕਰੀ ਜਾਵੇ ਤਾਂ ਤਕਰੀਬਨ ਸਾਰਾ ਜਿਹੜਾ ਮਹੱਲਾ ਹੈ ਉਹ ਬਰਸਾਤੀ ਪਾਣੀ ਤੋਂ ਤੰਗ ਆ ਚੁੱਕਿਆ ਹੈ। ਗੋਡੇ ਗੋਡੇ ਜਿਹੜੇ ਘਰਾਂ ਦੇ ਵਿੱਚ ਪਾਣੀ ਵੜ ਚੁੱਕਿਆ। ਸਾਡਾ ਵੀਰ ਮੌਜੂਦ ਹੈ। ਨਮਸਕਾਰ ਵੀਰੇ, ਕੀ ਨਾਮ ਬਾਈ?
ਨਮਸਤੇ ਜੀ। ਜੱਗਾ ਸਿੰਘ ਹੈ ਜੀ ਮੇਰਾ ਨਾਮ।
ਜੱਗਾ ਜੀ, ਕੀ ਕਾਰਨ ਹੋਏ ਕਿ ਜਿਹੜਾ ਇਹ ਮੁੱਦਾ?
ਇਹ ਮੀਂਹ ਦਾ ਪਾਣੀ ਵਗ ਗਿਆ ਜੀ ਅੰਦਰ।
ਅੱਛਾ ਜੀ,
ਹਾਂ ਜੀ, ਗਲੀਆਂ ਫੁੱਲ ਹੋ ਜਾਂਦੀਆਂ ਨੇ ਜਦੋਂ ਮੀਂਹ ਪੈਂਦਾ ਜੀ।
ਸੀਵਰੇਜ ਦੀ ਕੀ?
ਸੀਵਰੇਜ ਚੱਲਦੀ ਨਹੀਂ ਹੈਗੀ ਸੀਵਰੇਜ ਜੀ।
ਹਾਂ
ਹਾਂ, ਉਹਦੇ ਕਰਕੇ ਸੀਵਰ ਬੰਦ ਹੋ ਜਾਂਦੇ, ਫਿਰ ਗਲੀਆਂ 'ਚ ਪਾਣੀ ਖੜੀ ਜਾਂਦਾ, ਫਿਰ ਘਰਾਂ 'ਚ ਵੜੀ ਜਾਂਦਾ ਜੀ।
ਹਾਂ ਹਾਂ, ਕਿਉਂਕਿ ਮੈਂ ਇੱਥੇ ਤਾਂ ਖੜਨ ਤੇ ਵੀ ਬੜੀ ਸਮੈਲ ਆ ਰਹੀ ਹੈ ਕਿ ਸ਼ਾਇਦ ਇਹ ਗੰਦਾ ਪਾਣੀ ਨਾਲੀਆਂ ਦਾ ਵੀ ਹੈਗੀ।
ਹਾਂ ਜੀ, ਨਾਲੀਆਂ ਦਾ ਹੀ ਹੈ ਜੀ, ਹੋਰ ਕਾਹਦਾ।
ਹਾਂ
ਸੀਵਰ ਜਦੋਂ ਬੰਦ ਹੋਵੇ, ਸੀਵਰਾਂ ਬਾਹਰ ਹੀ ਨਿਕਲੀ ਜਾਂਦਾ ਪਾਣੀ।
ਹਾਂ, ਕੀ ਪ੍ਰਸ਼ਾਸਨ ਨਾਲ ਕਦੇ ਕੋਈ ਗੱਲਬਾਤ ਕਰੀ ਤੁਸੀਂ ਕਿ ਭਾਈ ਕਿ ਸਾਡਾ ਕੋਈ ਹੱਲ ਕਰੋ, ਕੋਈ ਬਿਮਾਰੀ ਦਾ ਵੀ ਘਰ ਲੱਗਣ ਨੂੰ?
ਹੈ ਤਾਂ ਬਿਮਾਰੀ ਦੀ ਗੱਲ ਜੀ, ਜਦੋਂ ਵੋਟਾਂ ਲੈਣੀਆਂ ਉਦੋਂ ਆ ਜਾਂਦੇ ਨੇ, ਨਹੀਂ ਫਿਰ ਕਿਹੜਾ ਪੁੱਛਦਾ ਕਿ ਜੀ।
ਹਾਂ, ਠੀਕ ਹੈ।
ਆਣ ਜਾ।
ਦੇਖ ਸਕਦੇ ਹੋ ਤਸਵੀਰਾਂ, ਵਿਚਾਰਾ ਗਰੀਬ ਇਨਸਾਨ ਮਸਾਂ ਤਿਲ ਤਿਲ ਫਿਲਫਲ ਕਰਕੇ ਆਪਣੇ ਘਰ ਨੂੰ ਇੱਕ ਤਿਆਰ ਕਰਦਾ ਹੈ, ਕਿਵੇਂ ਨਾ ਕਿਵੇਂ ਉਹ ਗੁਜ਼ਾਰਾ ਕਰਦਾ। ਪਰ ਜਿਹੜਾ ਅੱਜ ਕੁਦਰਤ ਦੀ ਮਾਰ ਕਹਿ ਸਕਦੇ ਹਾਂ ਜਾਂ ਪ੍ਰਸ਼ਾਸਨ ਦੀ ਨਾਕਾਮੀ, ਕਿਉਂਕਿ ਪ੍ਰਸ਼ਾਸਨ ਨੂੰ ਪਤਾ ਹੈ ਕਿ ਬਰਸਾਤਾਂ ਦਾ ਜਿਹੜਾ ਮੌਸਮ ਆ ਸ਼ੁਰੂ ਹੋ ਚੁੱਕਿਆ ਹੈ, ਉਸ ਦੇ ਪਹਿਲਾਂ ਹੀ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਜਿਹੜਾ ਇਹ ਪਾਣੀ ਦੀ ਨਿਕਾਸੀ ਕਰ ਸਕੇ। ਸਾਡਾ ਹੋਰ ਵੀਰ ਵੀ ਮੌਜੂਦ ਹੈ। ਕੀ ਨਾਮ ਹੈ ਜੀ?
ਜੀਤ ਸਿੰਘ ਜੀ।
ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਗਰੀਬ ਦਾ ਵੀ ਅੱਜ ਜਿਹੜਾ ਮਕਾਨ ਦਬ ਗਿਆ ਜੀ?
ਹਾਂ, ਪਾਣੀ ਕਰਕੇ, ਪਾਣੀ ਕਰਕੇ ਤਾਂ ਨਹੀਂ ਦਾ ਨਹੀਂ ਸੀਗਾ। ਅੱਧੇ ਤੱਕ ਛੱਤ ਡਿੱਗੀ ਪਈ ਆ। ਆਹ ਦੇਖੋ, ਅੰਦਰ ਆ ਕੇ ਦੇਖੋ, ਆਹ ਤੁਹਾਨੂੰ ਮੈਂ ਦਿਖਾਉਣਾ, ਸਾਰੇ ਸਾਰੇ ਖਿੰਡੇ ਪਏ ਨੇ।
ਹਾਂਜੀ, ਅੱਛਾ ਜੀ।
ਆਹ ਦੇਖੋ, ਇੱਧਰ ਆ ਕੇ ਤੁਸੀਂ ਆਹ ਦੇਖੋ, ਹੈ ਦੇਖੋ, ਇੱਧਰ ਆ ਕੇ ਦੇਖੋ, ਦੇਖ ਸਾਰਾ ਦਾ ਇਹੀ ਹਾਲ ਹੈ ਪਿਆ। ਉੱਪਰ ਦੇਖੋ, ਸਾਰਾ ਦਾ ਇਹੀ ਹਾਲ ਪਿਆ, ਮੀਂਹ ਕਰਕੇ ਦੇਖ ਸਾਰਾ ਚੀਜ਼ਾਂ ਚੋਈ ਜਾਂਦੀਆਂ ਨੇ। ਹੈ
ਤਸਵੀਰਾਂ ਲਾਈਵ ਤੁਹਾਨੂੰ ਵਿਖਾ ਰਹੇ ਹਾਂ। ਇੱਕ ਵਾਰ ਅਸੀਂ ਕਮਰੇ 'ਚ ਵੜ ਕੇ ਦਿਖਾਉਂਦੇ ਹਾਂ ਕਿਸ ਤਰ੍ਹਾਂ ਛੱਤ ਹੈ ਜਿਹੜੀ ਚੋ ਰਹੀ ਹੈ। ਹਜੇ ਵੀ ਮੀਂਹ ਹੈ ਜਿਹੜਾ ਰੁਕਿਆ ਨਹੀਂ, ਪਰ ਜਿਹੜੀਆਂ ਛੱਤਾਂ ਨੇ ਚੋਣ ਤੋਂ ਨਹੀਂ ਹਟ ਰਹੀਆਂ, ਕਿਉਂਕਿ ਆਪਾਂ ਕਹਿ ਸਕਦੇ ਹਾਂ ਕਿ ਕੁਦਰਤ ਮੂਹਰੇ ਕਿਸੇ ਦਾ ਜ਼ੋਰ ਨਹੀਂ। ਪਰ ਜੇ ਦੂਜੇ ਪਾਸੇ ਗੱਲ ਕਰੀਏ ਤਾਂ ਗਰੀਬ ਦਾ ਇੱਕ ਆਸ਼ੀਆਨਾ ਹੁੰਦਾ ਹੈ, ਜੋ ਮਸਾਂ ਇਕੱਠਾ ਪੈਸੇ ਇਕੱਠੇ ਕਰ ਕਰਕੇ ਆਪਣਾ ਆਸ਼ੀਆਨਾ ਤਿਆਰ ਕਰਦਾ, ਪਰ ਜਦੋਂ ਉਹ ਉਹਨੂੰ ਢਹਿ ਢੇਰੀ ਹੁੰਦੇ ਦੇਖਦਾ ਹੈ ਤਾਂ ਬੰਦੇ ਦੀਆਂ ਅੱਖਾਂ ਦੇ ਵਿੱਚੋਂ ਵੀ ਹੰਝੂ ਨਿਕਲਦੇ ਨੇ। ਬਾਈ ਜੀ, ਕੀ ਕਹੀਏ?
ਕਹਿਣਾ ਕਿ ਇਹਨੂੰ ਠੀਕ ਕਰਕੇ ਦਿਓ ਜੀ। ਜਦੋਂ ਵੋਟਾਂ ਨਾਲ ਮੁੜੇ ਆ ਜਾਂਦੇ ਨੇ, ਵੋਟਾਂ ਨਾਲ ਤਾਂ ਮੁੜੇ ਜਾਂਦੇ ਨੇ, ਹੁਣ ਕੋਈ ਆਉਂਦਾ ਹੀ ਨਹੀਂ।
ਹੂੰ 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 ਨਹੀਂ, ਪ੍ਰਸ਼ਾਸਨ ਨੂੰ ਤੁਸੀਂ ਕਦੇ ਕਿਹਾ ਨਹੀਂ ਕਿ ਭਾਈ ਇਹ ਪਾਣੀ ਦੀ ਜਿਹੜੀ?
ਦੇਖ ਜਾਂਦੇ ਨੇ ਜੀ, ਆਉਂਦੇ ਨਹੀਂ ਕੋਈ।
ਅੱਛਾ, ਕੋਈ?
ਦੇਖ ਜਾਂਦੇ ਨੇ, ਆਉਂਦਾ ਕੋਈ ਨਹੀਂ।
ਅੱਛਾ, ਵੋਟਾਂ ਵਾਲੇ ਸਾਰੇ ਵਾਅਦੇ।
ਸਾਰੇ ਆ ਜਾਣਗੇ, ਹੱਥ ਜੋੜਦੇ ਨੇ ਵੀ ਵੋਟ ਸਾਨੂੰ ਪਾਓ।
ਹੂੰ ਹੂੰ ਜੀ।
ਦੇਖ ਲਓ ਇਹ ਹਾਲ ਹੋ ਰਿਹਾ। ਇਹ ਕਹਿੰਦੇ ਨਾਲ ਘਰ ਹੋਰ ਵੀ ਡੁੱਬਿਆ ਪਿਆ ਆ, ਸਾਹਮਣੇ ਦਿਖਾਉਣਾ ਮੈਂ ਤੁਹਾਨੂੰ, ਚਲੋ।
ਅੱਛਾ ਜੀ। ਇਹ ਇੱਕ ਘਰ ਦੀ ਕਹਾਣੀ ਨਹੀਂ ਹੈ, ਘਰ ਘਰ ਦੀ ਕਹਾਣੀ ਹੈ, ਕਿਉਂਕਿ ਜੇ ਪਾਣੀ ਦੀ ਨਿਕਾਸੀ ਨਹੀਂ ਹੋਵੇਗੀ ਤਾਂ ਉਹ ਜਿਹੜਾ ਪਾਣੀ ਹੈ ਮਕਾਨ ਦੀਆਂ ਨੀਹਾਂ ਦੇ ਵਿੱਚ ਜਾਵੇਗਾ। ਉਸ ਤੋਂ ਬਾਅਦ ਸੰਭਾਵਿਕ ਗੱਲ ਹੈ ਕਿ ਜਿਹੜਾ ਮਕਾਨ ਦੇ ਡਿੱਗਣ ਦੇ ਵੀ ਚਾਂਸ ਹੋ ਜਾਂਦੇ ਨੇ। ਕਿਸ ਤਰ੍ਹਾਂ ਦੇ ਦਿਓ ਭੈਣ ਜੀ ਕਿ ਜੇ ਆਪਾਂ ਪ੍ਰਸ਼ਾਸਨ ਦੀ ਗੱਲ ਕਰੀਏ, ਵੋਟਾਂ ਟਾਈਮ ਤਾਂ ਜ਼ਰੂਰ ਆਉਂਦੇ ਨੇ, ਵੱਡੇ ਵੱਡੇ ਵਾਅਦੇ ਵੀ ਕਰਦੇ ਨੇ।
ਜ਼ਰੂਰ ਆਉਂਦੇ ਨੇ ਜੀ, ਤੇ ਵਾਅਦੇ ਤਾਂ ਕਰਦੇ ਨੇ, ਲੇਕਿਨ ਕੋਈ ਸਮੱਸਿਆ ਦਾ ਹੱਲ ਨਹੀਂ ਨਾ ਕਰਦੇ ਹੈਗੇ।
ਹੂੰ ਹੂੰ
ਦੇਖੋ ਵੀ ਹੱਥ ਬੰਨ੍ਹਦੇ ਨੇ ਬਥੇਰਾ, ਕਹਿੰਦੇ ਕਿ ਵੀ ਦੇਖੋ ਸੀਵਰੇਜ ਨੇ ਜੇ ਬੰਦ ਨਾ ਹੋਣ ਤਾਂ ਇਹ ਕੰਮ ਲਈ ਨਾ ਹੋਵੇ।
ਆ ਕੇ ਮੁੜ ਜਾਂਦੇ ਨੇ।
ਹੂੰ
ਠੀਕ ਹੈ ਨਾ ਜੀ? ਦੇਖੋ ਹੁਣ ਕੱਚੇ ਘਰਾਂ ਦੇ ਕਹਿੰਦੇ ਨੇ ਵੀ ਮਕਾਨ ਦੇ ਵੀ ਪੈਸੇ ਨੂੰ ਕੁਛ ਹੋਰ ਹੋਏ, ਲੇਕਿਨ ਕੋਈ ਸਾਡਾ ਹੱਲ ਹੀ ਨਹੀਂ ਹੈਗਾ।
ਹੂੰ
ਗਰੀਬ ਬੰਦਾ ਕਰੂਗਾ ਵੀ ਕੀ ਜੀ?
ਹੂੰ।
ਠੀਕ ਹੈ।
ਆ ਹੁਣ ਅੱਜ ਜਿਹੜਾ ਇੱਕ ਗਰੀਬ ਇਨਸਾਨ ਦਾ ਆਪਾਂ ਕਹਿੰਦੇ ਮਕਾਨ ਆ ਢਹਿ ਗਿਆ, ਉਹ ਛੱਤ ਚੋਈ ਜਾਂਦੀ ਆ।
ਹਾਂਜੀ, ਦੇਖੋ ਇਹਦਾ ਕੋਈ ਹੱਲ ਹੀ ਨਹੀਂ ਹੈਗਾ। ਇਹ ਤਾਂ ਗਰੀਬ ਬੰਦਾ ਦੇਖੋ ਖੁਦ ਕਰਕੇ ਖੁਦ ਖਾਣ ਵਾਲਾ ਕੰਮ ਹੈ ਜੀ।
ਹੂੰ
ਦਿਹਾੜੀ ਵੀ ਨਹੀਂ ਲੱਗਦੀ,
ਮਤਲਬ ਕਿ ਦਿਹਾੜੀ ਇਹ ਕੋਈ ਹੈ ਨਹੀਂ ਗਾ ਸਿਸਟਮ ਗਰੀਬ ਦਾ ਜੀ ਫਿਰ ਇਸ ਤੋਂ
ਹੂੰ।
ਦਿਹਾੜੀ ਲੱਗਦੀ ਸੌਦਾ ਪੱਤਾ ਆ ਜਾਂਦਾ।
ਇਲਾਵਾ।
ਆ
ਇਹਨਾਂ ਦਾ ਕਹਿਣਾ ਹੈ ਕਿ ਜਿਹੜਾ ਇੱਕ ਗਰੀਬ ਇਨਸਾਨ ਹੈ, ਸਵਾਏ ਜਦੋਂ ਵੋਟਾਂ ਇਲੈਕਸ਼ਨਾਂ ਹੁੰਦੀਆਂ ਨੇ ਤਾਂ ਉਦੋਂ ਵੋਟਾਂ ਮੰਗੀਆਂ ਜਾਂਦੀਆਂ ਹਨ, ਘਰ ਘਰ ਆ ਕੇ ਵੱਡੇ ਵੱਡੇ ਵਾਅਦੇ ਦਾਅਵੇ ਵੀ ਕੀਤੇ ਜਾਂਦੇ ਨੇ। ਦੇਖ ਸਕਦੇ ਹੋ ਕਿ ਪਾਣੀ ਦੇ ਵਿੱਚ ਇੱਕ ਬਜ਼ੁਰਗ ਔਰਤ ਨੂੰ ਵੀ ਲੰਘਣਾ ਬੜੀ ਮੁਸ਼ਕਲ ਹੋ ਰਹੀ ਹੈ। ਪਾਣੀ ਗੋਡੇ ਗੋਡੇ ਪਾਣੀ ਹੈ। ਤਸਵੀਰਾਂ ਆਪਣੇ ਆਪ ਦੇ ਵਿੱਚ ਬੋਲ ਰਹੀਆਂ ਨੇ ਕਿ ਜਿਹੜਾ ਇੱਥੋਂ ਦੇ ਨਿਵਾਸੀ ਹਨ ਕਿ ਕਿਸ ਤਰ੍ਹਾਂ ਗੁਜ਼ਾਰਾ ਕਰਦੇ। ਮਾਤਾ ਜੀ, ਕੀ ਕਹਿਣਾ ਚਾਹੋਗੇ ਕਿ ਗੋਡੇ ਗੋਡੇ ਪਾਣੀ ਹੈ, ਕਿਉਂਕਿ ਸਿਆਣਾ ਸਰੀਰ ਹੈ, ਟੋਏ ਟਿੱਬੇ ਵੀ ਨੇ?
ਹੋਰ ਭਾਈ, ਬਹੁਤ ਜ਼ਿਆਦਾ ਸਾਨੂੰ ਤਾਂ ਪਰੇਸ਼ਾਨੀ, ਅੰਦਰ ਪਾਣੀ ਵੜਦਾ ਗਾ, ਭਾਂਡਾ ਠਿੱਕਰ ਸਾਡਾ ਸਾਰਾ ਤਿਰਿਆ ਫਿਰਦਾ ਗਾ।
ਹੂੰ ਹੂੰ
ਸਾਨੂੰ ਬੜੀ ਮੁਸ਼ਕਲ ਹੋ ਜਾਂਦਾ ਲੰਘਣਾ, ਨਾ ਜਾਣੇ ਡਿੱਗ ਜੀਏ ਕਰ ਜੀਏ, ਲੱਤ ਬਾਂਹ ਟੁੱਟ ਜੇ, ਸਾਨੂੰ ਕਿਹੜਾ ਪੁੱਛੂਗਾ?
ਹੂੰ ਹੂੰ।
ਸਾਡਾ ਇਹ ਪਾਣੀ ਦਾ ਹੱਲ ਹੋਣਾ ਚਾਹੀਦਾ।
ਸਰਕਾਰਾਂ ਤਾਂ ਬੜੇ ਦਾਅਵੇ ਕਰਦੀਆਂ ਨੇ।
ਬਹੁਤ ਹਾਂ, ਬੜੇ ਵਾਅਦੇ ਕਰਦਿਆਂ ਨੇ, ਵਾਅਦੇ ਕਰਕੇ ਫਿਰ ਕੋਈ ਸਾਨੂੰ ਪੁੱਛਦਾ ਨਹੀਂ ਹੈਗਾ ਆ ਕੇ।
ਹੂੰ ਹੂੰ।
ਹਾਂ ਵੀ ਭਾਈ ਇਹ ਪਾਣੀ ਦਾ ਹੱਲ ਜ਼ਰੂਰ ਹੋਣਾ ਚਾਹੀਦਾ।
ਕਿਉਂਕਿ ਜੇ ਬੱਚਿਆਂ ਦੀ ਗੱਲ ਕਰੀਏ ਤਾਂ ਬੱਚੇ ਵੀ ਖੇਡਦੇ ਕੁੱਦਦੇ ਨੇ, ਬਿਮਾਰੀ ਦਾ ਡਰ ਹੈ, ਗੰਦਾ ਪਾਣੀ ਆ ਰਿਹਾ ਨਾ।
ਅਸੀਂ
ਟਾਈਮ ਮਰ ਗਿਆ ਉੱਥੇ।
ਹਾਂ
ਹਾਂ, ਇਹ ਜਿਹੜੇ ਖੰਭੇ ਦੇ ਉੱਤੇ ਨਾਲੇ ਮੀਟਰ ਵੀ ਲਾਏ ਗਏ ਨੇ, ਇਹਨਾਂ 'ਚ ਵੀ ਕਰੰਟ ਆਉਂਦਾ।
ਹਾਂ
ਇਹ ਪਹਿਲਾਂ ਵਾਂਗੂ ਲੱਗਣੇ ਚਾਹੀਦੇ ਨੇ, ਇਹ ਵੀ ਲੱਗਣੇ ਚਾਹੀਦੇ ਨੇ।
ਹਾਂ ਹਾਂ।
ਪਹਿਲਾਂ ਖੰਭਿਆਂ ਦੇ ਵਿੱਚ ਕਰੰਟ ਆਉਂਦਾ ਗਾ।
ਆਹ ਕੋਈ ਹਾਦਸਾ ਹੋਇਆ ਸੀ ਨਾ।
ਹਾਂ, ਆਹ ਢੱਠਾ ਮਰ ਗਿਆ ਤੂੰ ਸਾਡੇ ਬਾਹਰ ਦੇ ਲਵੇ ਗਮਾਂਡ 'ਚ, ਤੇ ਬੱਚਿਆਂ ਦਾ ਵੀ ਨਫਾ ਨੁਕਸਾਨ ਹੋ ਸਕਦਾ ਗਾ, ਕਿਸੇ ਸਿਆਣੇ ਦਾ, ਬਜ਼ੁਰਗ ਦਾ, ਭੈਣ ਭਾਈ ਦਾ, ਬੱਚਿਆਂ ਦਾ, ਸਭ ਦਾ ਨੁਕਸਾਨ ਹੋ ਸਕਦਾ।
ਹਾਂ ਹਾਂ।
ਇਹ ਖੰਭੇ ਮੀਟਰ ਪਹਿਲਾਂ ਵਾਂਗੂ ਲੱਗਣਾ ਚਾਹੀਦਾ ਆਪੋ ਆਪਦੇ ਅੰਦਰ।
ਹਾਂਜੀ, ਕੀ ਕਹਿੰਦੇ ਸੀ?
ਦੇਖਿਏ ਪਹਿਲਾਂ ਮਤਲਬ ਕਿ ਜਿਹੜਾ ਸਿਸਟਮ ਹੋਣਾ ਉਹ ਚਾਹੀਦਾ। ਦੇਖੋ ਕੋਈ ਵੀ ਉਰੇ ਨੇ ਮਜਬੂਰੀ ਦੇ ਕਾਰਨ ਕਿਉਂਕਿ ਆਉਣਾ ਪੈਂਦਾ ਜੀ ਗਰੀਬ ਨੂੰ ਹਰ ਇੱਕ ਥਾਂ ਤੇ।
ਹਾਂ
ਜਦੋਂ ਕੋਈ ਸੀਵਰੇਜ ਦਾ ਨਿਕਾਲ ਨਹੀਂ ਹੈਗਾ ਪਾਣੀ ਦਾ, ਉਹ ਬੰਦਾ ਜਾਊਗਾ ਕਿੱਥੇ ਜੀ?
ਹੂੰ ਹੂੰ ਹੂੰ
ਕਿਉਂਕਿ ਕੋਈ ਵੀ ਜਿਹੜਾ ਪ੍ਰਸ਼ਾਸਨ ਦਾ ਉਰੇ ਕੋਈ ਬਣਿਆ ਹੈਗਾ, ਲੇਕਿਨ ਉਹ ਆ ਕੇ ਨਹੀਂ ਇਸ ਟਾਈਮ ਨੂੰ ਦੇਖਦਾ ਜਿਹੜਾ ਬਣਿਆ ਹੋਇਆ ਮੌਕਾ ਗਾ ਵੀ ਉਰੇ ਕੀ ਹੋ ਰਿਹਾ ਹੈਗਾ।
ਹੂੰ।
ਠੀਕ ਆ, ਉਹਨੂੰ ਦੇਖਣਾ ਚਾਹੀਦਾ ਗਾ। ਹੁਣ ਉੱਥੇ ਜਾਨਵਰ ਮਰ ਗਿਆ, ਠੀਕ ਆ, ਬਾਈ ਚਾਂਸ ਉੱਥੇ ਕੋਈ ਬੰਦਾ ਹੁੰਦਾ, ਕੱਲ੍ਹ ਨੂੰ ਕਿਸੇ ਬੰਦੇ ਦੀ ਡੈਥ ਹੋ ਜਾਂਦੀ ਉੱਥੇ, ਤਾਂ ਉਹਦਾ ਜ਼ਿੰਮੇਵਾਰ ਕੌਣ ਸੀਗਾ?
ਉਹ ਮੀਟਰਾਂ 'ਚ ਕਰੰਟ ਆ ਗਿਆ ਸੀ।
ਕੋਈ ਜ਼ਿੰਮੇਵਾਰ ਹੈਗਾ ਸੀਗਾ ਨਾ? ਉਹ ਤਾਂ ਕਿਸੇ ਨੂੰ ਪਤਾ ਨਹੀਂ ਹੈਗਾ ਵੀ ਉੱਥੇ ਹੋ ਕੀ ਰਿਹਾ ਹੈਗਾ, ਠੀਕ ਹੈ। ਉਹ ਤਾਂ ਚਲੋ ਜਾਨਵਰ ਸੀਗਾ, ਠੀਕ ਹੈ ਨਾ, ਬਾਈ ਚਾਂਸ ਉੱਥੇ ਕੋਈ ਬੰਦਾ ਹੁੰਦਾ ਤਾਂ ਜ਼ਿੰਮੇਵਾਰ ਕੌਣ ਸੀਗਾ? ਕੋਈ ਨਹੀਂ ਨਾ ਹੈਗਾ ਸੀਗਾ ਜੀ, ਠੀਕ ਹੈ ਨਾ। ਇਹ ਤਾਂ ਫਿਰ ਇੱਕ ਆਮ ਜਨਤਾ ਫਿਰ ਉਹਦੇ ਵਾਂਗੂ ਬਣਾ ਰੱਖੀ, ਮਤਲਬ ਕਿ ਇਹ ਤਾਂ ਕੋਈ ਹੈ ਹੀ ਨਹੀਂ ਹੈਗਾ ਵੀ ਵੋਟਾਂ ਮੌਕੇ ਤਾਂ ਦੇਖੋ ਆ ਜਾਂਦੇ ਆਂਗੇ ਸਾਰੇ ਕਹਿੰਦੇ, ਲੇਕਿਨ ਉਹ ਕੰਮ ਵੀ ਕਰਨ ਨਾ ਜਿਹੜੇ ਕਹਿੰਦੇ ਆਂਗੇ, ਕੰਮ ਵੀ ਕਰਨੇ ਜ਼ਰੂਰੀ ਆ। ਹੁਣ ਦੇਖਿਆ ਇਧਰ ਕਈ ਘਰ ਇਹੋ ਜਿਹੇ ਨੇ ਮਤਲਬ ਕਿ ਜਿਹੜੇ ਡੁੱਬੇ ਪਏ ਆਂਗੇ, ਅਗਲੇ ਰਾਤਾਂ ਨੂੰ ਵੀ ਪਾਣੀ ਕੱਢਦੇ ਆ, ਦਿਨੇ ਵੀ ਪਾਣੀ ਕੱਢਦੇ ਆ, ਉਹ ਕੀ ਕਰਨਗੇ? ਠੀਕ ਹੈ ਨਾ।
ਜੇ ਆਪਾਂ ਦੂਜੇ ਪਾਸੇ ਗੱਲ ਕਰੀਏ, ਗਰਮੀਆਂ 'ਚ ਤਾਂ ਕਹਿੰਦੇ ਉਰੇ ਟੂਟੀਆਂ ਦਾ ਪਾਣੀ ਵੀ ਨਹੀਂ ਆਉਂਦਾ ਨਾ।
ਨਹੀਂ ਆਂਦਾ ਜੀ, ਨਹੀਂ ਆਂਦਾ। ਇੱਥੇ ਟੈਂਕਰ ਆਂਦੇ ਆਂਗੇ। ਆਹ ਦੇਖ ਲਓ, ਮੇਰੇ ਦੋ ਛੋਟੇ ਛੋਟੇ ਬੱਚੇ ਆਂਗੇ, ਮੈਨੂੰ ਉੱਥੇ ਜਾ ਕੇ ਕਿਤੇ ਭਰਨਾ ਪੈਂਦਾ ਪਾਣੀ। ਇੱਥੇ ਕੋਈ ਸਮੱਸਿਆ ਦਾ ਹੱਲ ਹੀ ਨਹੀਂ ਹੈਗਾ ਸੀਗਾ।
ਹਾਂਜੀ, ਕੀ ਨਾਮ ਹੈ?
ਸ਼ਰਮਾ ਆਂਦੀ।
ਸ਼ਰਮਾ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਜੇ ਆਪਾਂ ਗੱਲ ਕਰੀਏ ਕਿ ਇੱਕ ਗਰੀਬ ਇਨਸਾਨ ਮਸਾਂ ਤਿਲ ਤਿਲ ਕਰਦਾ, ਦੇਖ ਪਹਿਲਾਂ ਤੁਹਾਨੂੰ ਆ ਵੀ ਦੇਖੋ ਕਿਵੇਂ ਤਰੇੜ ਆ ਚੁੱਕੀ ਹੈ, ਕਿਉਂਕਿ ਪਾਣੀ ਜਿਹੜਾ ਆਪਣੀ ਮਾਰਨੀ ਸ਼ੁਰੂ ਕਰ ਦਿੱਤੀ ਨਾ, ਤੇ ਇੱਕ ਗਰੀਬ ਬੰਦਾ ਮਸਾਂ ਤਿਲ ਫੁੱਲ ਕਰਕੇ ਆਪਣਾ ਆਸ਼ਿਆਨਾ ਤਿਆਰ ਕਰਦਾ, ਅੱਜ ਢਹਿ ਢੇਰੀ ਹੋਣ ਨੂੰ ਹੈ।
ਬਹੁਤ ਬੁਰਾ ਹਾਲ ਆ ਜੀ। ਕੱਲ ਉੱਥੇ ਬੱਚਾ ਵੀ ਮਰ ਗਿਆ। ਮੈਂ 2 ਘੰਟੇ ਪਹਿਲਾਂ ਵੀਡੀਓ ਪਾਈ ਸੀਗੀ, ਪ੍ਰਸ਼ਾਸਨ ਕੋਈ ਨਹੀਂ ਆਇਆ। ਮੈਂ ਕਿਹਾ ਲਾਈਟ ਬੰਦ ਕਰ ਦਿਓ, ਲਾਈਟ ਬੰਦ ਕਰੋ। ਤਿੰਨ ਬੰਦਿਆਂ ਦੇ ਕਰੰਟ ਲੱਗਿਆ ਹੈਗਾ। 2 ਘੰਟੇ ਵੀਡੀਓ ਪਾਤੀ, ਲਾਈਟ 2 ਘੰਟੇ ਬਾਅਦ ਬੰਦ ਹੋਈ ਆ ਤੇ ਉਹ ਢੱਠਾ ਮਰ ਗਿਆ ਬਿਜਲੀ ਨਾਲ। ਬਾਅਦ ਚ ਆਏ ਨੇ 2 ਘੰਟਿਆਂ ਬਾਅਦ ਜੇਈ ਜੂਈ ਵਗੈਰਾ ਸਾਰੇ। ਪ੍ਰਸ਼ਾਸਨ ਜਮੀ ਬੇਕਾਰ ਆ ਜੀ।
ਅੱਛਾ, ਜਿਹੜਾ ਪਾਣੀ ਮਤਲਬ ਕਿ ਖੜਾ ਸੀਗਾ ਜਿਹੜਾ ਜੀ?
ਹਾਂ ਜੀ, ਪਾਣੀ ਖੜਾ ਸੀਗਾ ਜੀ।
ਕੈਮਰਾਮੈਨ ਨੂੰ ਮੈਂ ਕਹਿਣਾ ਚਾਹੂੰਗਾ ਪਹਿਲਾਂ ਇੱਕ ਵਾਰ ਜ਼ੂਮ ਕਰਕੇ ਦਿਖਾਉਣਾ ਚਾਹੀਦਾ ਕਿ ਜਿਹੜਾ ਖੰਭੇ ਨੇ, ਖੰਭੇ ਨੂੰ ਜ਼ੂਮ ਕਰਕੇ ਦਿਖਾਇਆ ਜਾਵੇ ਕਿ ਜਿਹੜਾ ਮੀਟਰ ਨੇ ਇਹ ਤੇ ਵੀ ਕੱਲ ਕਹਿੰਦੇ ਕਿ ਪਰਸੋਂ ਚੌਥੇ ਇੱਕ ਹਾਦਸਾ ਹੁੰਦਾ ਹੈ, ਜਿਸ ਦੇ ਕਾਰਨ ਇੱਕ ਢੱਠਾ ਜਿਹੜਾ ਬੇਜ਼ਬਾਨ ਸੀ ਉਸ ਦੀ ਵੀ ਮੌਤ ਹੋਈ ਹੈ। ਜਦੋਂ ਪ੍ਰਸ਼ਾਸਨ ਕੋਲੇ ਮਹੱਲੇ ਵਾਸੀਆਂ ਵੱਲੋਂ ਸ਼ਿਕਾਇਤ ਕੀਤੀ ਗਈ, ਉਸ ਤੋਂ ਬਾਅਦ ਕਰ ਬਾਈ ਜੀ, ਪ੍ਰਸ਼ਾਸਨ ਪਹਿਲਾਂ ਕਿਉਂ ਨਹੀਂ ਜਾਗਦਾ, ਕਿਉਂ ਉਹ ਹਾਦਸਾ ਉਡੀਕਦਾ?
ਬਾਈ ਜੀ, ਕੋਈ ਨਹੀਂ ਆਂਦਾ ਹੈਗਾ ਜੀ, ਜਿੰਨਾ ਮਰਜ਼ੀ ਜ਼ੋਰ ਲਾ ਲੈਂਦੇ ਆ ਜੀ, ਬਹੁਤ ਕਹਿ ਕਹਿ ਦੇਖ ਲਿਆ ਜੀ ਸਾਰਿਆਂ ਨੂੰ। ਭਰਾ ਨੇ ਜੋ ਵਾਅਦੇ ਕੀਤੇ ਕੋਈ ਪੂਰੇ ਨਹੀਂ ਕੀਤੇ ਹੈਗੇ ਉਹਨੇ।
ਨਹੀਂ, ਭਰਾ ਅੱਜ ਤਾਂ ਕਹਿੰਦੇ ਕਿ ਮੈਨੇ ਸ਼ਹਿਰ ਦਾ ਬੜਾ ਵਿਕਾਸ ਕਰਤਾ।
ਕੁਝ ਵੀ ਨਹੀਂ ਕੀਤਾ ਜੀ। ਨੀਮ ਪੱਥਰ ਧਰ ਕੇ ਗਈ ਸੀਗਾ ਔਰ ਉਹ ਨੀਮ ਪੱਥਰ ਧਰੇ ਹੀ ਰਹਿ ਗਿਆ, ਮੁੜ ਕੇ ਉਹਨੇ ਸ਼ਕਲ ਵੀ ਨਹੀਂ ਦਿਖਾਈ ਹੈਗੀ।
ਜੇ ਅੱਜ ਦੀ ਗੱਲ ਕਰੀਏ ਕਿ ਕਿੰਨੇ ਕੁ ਘਰਾਂ ਨੂੰ ਜਿਹੜਾ ਇਹ ਨੁਕਸਾਨ ਹੋਇਆ ਬਾਈ?
ਇਹ ਤਾਂ ਜੀ ਘੱਟੋ ਘੱਟ 7-8 ਘਰ ਨੇ, ਉਹ ਜਮੀ ਡੁੱਬ ਗਏ ਜੀ। ਅਬ ਹੁਣ ਤੁਸੀਂ ਲੇਟ ਆਏ ਹੋ, ਪਾਣੀ ਮੀਂਹ ਪੈਣ ਲੱਗਾ ਫੇਰ ਆਇਓ, ਦੇਖੋ ਪੂਰਾ ਡੁੱਬੇ ਪਏ ਮਿਲਣਗੇ ਤੁਹਾਨੂੰ ਘਰ।
ਘਰ ਦੇ ਵਿੱਚ ਅਸੀਂ ਵੜੇ ਹਾਂ, ਬਾਈ ਜੀ ਦਿਖਾ ਰਹੇ ਨੇ, ਪਹਿਲਾਂ ਆਹ ਘਰ ਦੇ ਹਾਲਾਤ ਦੇਖ ਲਓ। ਪਾਣੀ ਜਿਹੜਾ ਇਹਨਾਂ ਨੇ ਲਾ ਕੇ ਇੱਥੋਂ ਬਾਲਟੀਆਂ ਨਾਲ ਕੱਢਿਆ ਵੀ ਹੈ ਤੇ ਉੱਪਰੋਂ ਜੇ ਛੱਤ ਦੀ ਗੱਲ ਕਰੀਏ ਤਾਂ ਛੱਤ ਵੀ ਚੋਰੀ ਹੈ।
ਕੀ ਪਤਾ ਕਦੋਂ ਡਿੱਗ ਪਈ ਹੈ, ਕੋਈ ਪਤਾ ਨਹੀਂ। ਤਾਂ ਪਾਣੀ ਰਾਤ ਨੂੰ ਕੱਢ ਲੈਣਾ, ਜਿਹੜਾ ਪਾਣੀ ਖੜਾ ਕੱਲਾ ਕੱਲਾ ਬਾਲਾ ਚੂਹਾ ਜਿਹੜਾ ਸਮਾਨ ਦੇਖੋ ਇੱਥੇ ਪਿਆ, ਪੇਟੀ ਸਾਰਾ ਕੁਛ ਦੇਖ ਲਓ। ਹੁਣ ਉਧਰ ਤੇ ਲੈ ਸਮਾਨ ਅਸੀਂ ਨੇ ਚੱਕ ਕੇ ਵੀ ਨਾ।
ਅੱਛਾ ਜੀ, ਆਓਗੇ ਛੱਤ ਤੇ ਜਦੋਂ ਮਰਜ਼ੀ ਡਿੱਗ
ਕੀ ਪਤਾ ਕਦੋਂ ਡਿੱਗੇ ਜੀ, ਹੁਣ ਡਿੱਗ ਜਾਂਦੇ ਨੇ, ਪ੍ਰਸ਼ਾਸਨ ਆਉਂਦਾ ਨਹੀਂ ਕੋਈ। ਆ ਪਾਣੀ ਦੇ ਪਰਸੋਂ ਖੰਭੇ ਕਰੰਟ ਆਏਗਾ, ਸਾਡੇ ਖੰਭੇ ਤਾਰਾਂ 'ਚ ਅੱਗ ਲੱਗ ਗਈ, ਦੱਸੋ। ਆਉਂਦਾ ਨਹੀਂ ਕੋਈ, ਨਹੀਂ ਆਉਂਦਾ ਜੀ ਬਸ।
ਇੱਕ ਗੱਲ ਹੋਰ, ਸਰਕਾਰ ਨੇ ਇਹ ਜਿਹੜੇ ਮੀਟਰ ਲਾਏ ਨੇ ਨਾ, ਬਹੁਤ ਗਲਤ ਲਾਏ ਨੇ। ਜੇ ਲਾਉਣੇ ਨੇ ਤਾਂ ਉੱਚੇ ਕਰਕੇ ਲਾ ਸਕਣ, ਉੱਚੇ ਕਰਕੇ ਲਾ ਸਕਣ ਇਹ ਮੀਟਰ। ਜਦੋਂ ਨੀਵੇਂ ਨੇ ਇਹਨਾਂ ਵਿੱਚ ਪਾਣੀ ਵੜ ਜਾਂਦਾ, ਲਾਈਟ ਤਾਂ ਆਉਣੀ ਆ।
ਬੱਚਾ
ਹਾਂ।
ਜੀ, ਘਰ ਦੇ ਹਾਲਾਤ ਤੁਹਾਨੂੰ ਗਲੀ ਦੇ ਹਾਲਾਤ ਵੀ ਦਿਖਾਏ ਆ ਕਿ ਜਿਹੜੇ ਬਦ ਤੋਂ ਬਦਤਰ ਹੋ ਚੁੱਕੇ ਨੇ। ਜੇ ਦੂਜੇ ਪਾਸੇ ਗੱਲ ਕਰੀਏ ਤਾਂ ਸਾਰੇ ਮਹੱਲੇ ਨਿਵਾਸੀਆਂ ਵੱਲੋਂ ਆਖਣਾ ਹੈ ਕਿ ਜਿਹੜਾ ਅਸੀਂ ਪ੍ਰਸ਼ਾਸਨ ਕੋਲੇ, ਸਰਕਾਰਾਂ ਕੋਲੇ ਕਈ ਵਾਰ ਅਸੀਂ ਕਹਿ ਚੁੱਕੇ ਹਾਂ ਕਿ ਭਾਈ ਕਿ ਇਸ ਦਾ ਹੱਲ ਕੀਤਾ ਜਾਵੇ ਤਾਂ ਜੋ ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ, ਪਰ ਇਹਨਾਂ ਦਾ ਆਖਣਾ ਹੈ ਕਿ ਜਿਹੜੀ ਸਰਕਾਰਾਂ ਜਾਂ ਪ੍ਰਸ਼ਾਸਨ ਹਨ, ਜਦੋਂ ਵੋਟਾਂ ਹੁੰਦੀਆਂ ਨੇ ਉਦੋਂ ਸਾਡੇ ਕੋਲ ਵੋਟਾਂ ਮੰਗਣ ਤਾਂ ਜ਼ਰੂਰ ਆ ਜਾਂਦੇ ਨੇ, ਪਰ ਉਸ ਤੋਂ ਬਾਅਦ ਜੋ ਕੀਤੇ ਵਾਅਦੇ ਉਹ ਸਾਰੇ ਭੁੱਲ ਜਾਂਦੇ ਹਨ। ਸੰਗਰੂਰ ਤੋਂ ਰਵੀ ਸ਼ਰਮਾ, Punjabi Live TV। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Punjabi Live TV। ਅੱਜ ਸੰਗਰੂਰ ਦੀ ਗੱਲ ਕਰੀਏ ਤਾਂ ਸਵੇਰ ਤੋਂ ਤਕਰੀਬਨ 4-5 ਵਜੇ ਤੋਂ ਮੀਂਹ ਪੈ ਰਿਹਾ ਹੈ, ਜਿਸ ਦੇ ਕਾਰਨ ਜੇ ਸ਼ਹਿਰ ਦੀ ਗੱਲ ਹਾਲਾਤਾਂ ਦੀ ਗੱਲ ਕਰੀਏ ਬਦ ਤੋਂ ਬਦਤਰ ਹੋ ਚੁੱਕੇ ਹਨ। ਅਸੀਂ ਪਹੁੰਚੇ ਹਾਂ ਇਸ ਟਾਈਮ ਸੰਗਰੂਰ ਦੇ ਰਾਮਨਗਰ ਬਸਤੀ ਵਿਖੇ। ਤੁਹਾਨੂੰ ਦੱਸਣਾ ਚਾਹਾਂਗੇ ਜਿੱਥੇ ਕਿ ਗੋਡੇ ਗੋਡੇ ਪਾਣੀ ਤੁਹਾਨੂੰ ਨਜ਼ਰ ਆ ਰਿਹਾ ਹੈ। ਤਸਵੀਰਾਂ ਤਾਂ ਆਪਣੇ ਆਪ ਦੇ ਵਿੱਚ ਬੋਲਦੀਆਂ ਨੇ ਕਿ ਜਿਹੜੇ ਇੱਥੋਂ ਦੇ ਨਿਵਾਸੀ ਹਨ ਉਹਨਾਂ ਦਾ ਕਿਸ ਤਰ੍ਹਾਂ ਦਾ ਹਾਲ ਹੋਵੇਗਾ। ਤੇ ਦੂਜੇ ਪਾਸੇ ਤੁਹਾਨੂੰ ਇੱਕ ਹੋਰ ਤਸਵੀਰ ਵਿਖਾਉਣਾ ਚਾਹਾਂਗੇ, ਜੇ ਇਸ ਘਰ ਦੇ ਵਿੱਚ ਪਾਣੀ ਪੈ ਗਿਆ, ਪਾਣੀ ਪੈਣ ਦੇ ਕਾਰਨ ਉਹ ਜਿਹੜਾ ਮਕਾਨ ਹੈ ਉਹ ਦਬ ਚੁੱਕਿਆ। ਤਸਵੀਰਾਂ ਆਪਣੇ ਆਪ ਦੇ ਵਿੱਚ ਬੋਲਦੇ ਦੇਖ ਸਕਦੇ ਹੋ ਤੁਸੀਂ ਕਿ ਜਿਹੜੇ ਵੀਰ ਹਨ ਆਪ ਰੇਹੜੀ ਲੈ ਕੇ ਹੁਣ ਉਸ ਨੂੰ ਭਰਨ ਦੀ ਕੋਸ਼ਿਸ਼ ਕਰ ਰਹੇ ਹਨ। ਜੇ ਸਾਰੇ ਮਹੱਲੇ ਦੀ ਗੱਲ ਕਰੀ ਜਾਵੇ ਤਾਂ ਤਕਰੀਬਨ ਸਾਰਾ ਜਿਹੜਾ ਮਹੱਲਾ ਹੈ ਉਹ ਬਰਸਾਤੀ ਪਾਣੀ ਤੋਂ ਤੰਗ ਆ ਚੁੱਕਿਆ ਹੈ। ਗੋਡੇ ਗੋਡੇ ਜਿਹੜੇ ਘਰਾਂ ਦੇ ਵਿੱਚ ਪਾਣੀ ਵੜ ਚੁੱਕਿਆ। ਸਾਡਾ ਵੀਰ ਮੌਜੂਦ ਹੈ। ਨਮਸਕਾਰ ਵੀਰੇ, ਕੀ ਨਾਮ ਬਾਈ?
ਨਮਸਤੇ ਜੀ। ਜੱਗਾ ਸਿੰਘ ਹੈ ਜੀ ਮੇਰਾ ਨਾਮ।
ਜੱਗਾ ਜੀ, ਕੀ ਕਾਰਨ ਹੋਏ ਕਿ ਜਿਹੜਾ ਇਹ ਅੱਛਾ ਜੀ,
ਇਹ ਮੀਂਹ ਦਾ ਪਾਣੀ ਵਗ ਗਿਆ ਜੀ ਅੰਦਰ। ਹਾਂ ਜੀ, ਗਲੀਆਂ ਫੁੱਲ ਹੋ ਜਾਂਦੀਆਂ ਨੇ ਜਦੋਂ ਮੀਂਹ ਪੈਂਦਾ ਜੀ।
ਸੀਵਰੇਜ ਦੀ ਕੀ?
ਸੀਵਰੇਜ ਚੱਲਦੀ ਨਹੀਂ ਹੈਗੀ ਸੀਵਰੇਜ ਜੀ।
ਹਾਂ
ਹਾਂ, ਉਹਦੇ ਕਰਕੇ ਸੀਵਰ ਬੰਦ ਹੋ ਜਾਂਦੇ, ਫਿਰ ਗਲੀਆਂ 'ਚ ਪਾਣੀ ਖੜੀ ਜਾਂਦਾ, ਫਿਰ ਘਰਾਂ 'ਚ ਵੜੀ ਜਾਂਦਾ ਜੀ।
ਹਾਂ ਹਾਂ, ਕਿਉਂਕਿ ਮੈਂ ਇੱਥੇ ਤਾਂ ਖੜਨ ਤੇ ਵੀ ਬੜੀ ਸਮੈਲ ਆ ਰਹੀ ਹੈ ਕਿ ਸ਼ਾਇਦ ਇਹ ਗੰਦਾ ਪਾਣੀ ਨਾਲੀਆਂ ਦਾ ਵੀ ਹੈਗੀ।
ਹਾਂ ਜੀ, ਨਾਲੀਆਂ ਦਾ ਹੀ ਹੈ ਜੀ, ਹੋਰ ਕਾਹਦਾ।
ਹਾਂ
ਸੀਵਰ ਜਦੋਂ ਬੰਦ ਹੋਵੇ, ਸੀਵਰਾਂ ਬਾਹਰ ਹੀ ਨਿਕਲੀ ਜਾਂਦਾ ਪਾਣੀ।
ਹਾਂ, ਕੀ ਪ੍ਰਸ਼ਾਸਨ ਨਾਲ ਕਦੇ ਕੋਈ ਗੱਲਬਾਤ ਕਰੀ ਤੁਸੀਂ ਕਿ ਭਾਈ ਕਿ ਸਾਡਾ ਕੋਈ ਹੱਲ ਕਰੋ, ਕਿਉਂਕਿ ਬਿਮਾਰੀ ਦਾ ਵੀ ਘਰ ਲੱਗਣ ਨੂੰ?
ਹਾਂ, ਹੈ ਤਾਂ ਬਿਮਾਰੀ ਦੀ ਗੱਲ ਜੀ, ਜਦੋਂ ਵੋਟਾਂ ਲੈਣੀਆਂ ਉਦੋਂ ਆ ਜਾਂਦੇ ਨੇ, ਨਹੀਂ ਫਿਰ ਕਿਹੜਾ ਪੁੱਛਦਾ ਕਿ ਜੀ।
ਹਾਂ, ਠੀਕ ਹੈ। ਦੇਖ ਸਕਦੇ ਹੋ ਤਸਵੀਰਾਂ, ਵਿਚਾਰਾ ਗਰੀਬ ਇਨਸਾਨ ਮਸਾਂ ਤਿਲ ਤਿਲ ਫਿਲਫਲ ਕਰਕੇ ਆਪਣੇ ਘਰ ਨੂੰ ਇੱਕ ਤਿਆਰ ਕਰਦਾ ਹੈ, ਕਿਵੇਂ ਨਾ ਕਿਵੇਂ ਉਹ ਗੁਜ਼ਾਰਾ ਕਰਦਾ। ਪਰ ਜਿਹੜਾ ਅੱਜ ਕੁਦਰਤ ਦੀ ਮਾਰ ਕਹਿ ਸਕਦੇ ਹਾਂ ਜਾਂ ਪ੍ਰਸ਼ਾਸਨ ਦੀ ਨਾਕਾਮੀ, ਕਿਉਂਕਿ ਪ੍ਰਸ਼ਾਸਨ ਨੂੰ ਪਤਾ ਹੈ ਕਿ ਬਰਸਾਤਾਂ ਦਾ ਜਿਹੜਾ ਮੌਸਮ ਆ ਸ਼ੁਰੂ ਹੋ ਚੁੱਕਿਆ ਹੈ, ਉਸ ਦੇ ਪਹਿਲਾਂ ਹੀ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਜਿਹੜਾ ਇਹ ਪਾਣੀ ਦੀ ਨਿਕਾਸੀ ਕਰ ਸਕੇ। ਸਾਡਾ ਹੋਰ ਵੀਰ ਵੀ ਮੌਜੂਦ ਹੈ। ਕੀ ਨਾਮ ਹੈ ਜੀ?
ਜੀਤ ਸਿੰਘ ਜੀ।
ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਗਰੀਬ ਦਾ ਵੀ ਅੱਜ ਜਿਹੜਾ ਮਕਾਨ ਦਬ ਗਿਆ ਜੀ?
ਪਾਣੀ ਕਰਕੇ, ਪਾਣੀ ਕਰਕੇ ਦੇਣਾ ਨਹੀਂ ਤਾਂ ਨਹੀਂ ਸੀਗਾ। ਅੱਧੇ ਤੱਕ ਛੱਤ ਡਿੱਗੀ ਪਿਆ। ਆਹ ਦੇਖੋ, ਅੰਦਰ ਰੱਖ ਦੇਖੋ, ਆਹ ਤੁਹਾਨੂੰ ਮੈਂ ਦਿਖਾਉਣਾ, ਸਾਰੇ ਸਾਰੇ ਖਿੰਡੇ ਪਏ ਨੇ।
ਹਾਂਜੀ, ਅੱਛਾ ਜੀ,
ਆਹ ਦੇਖੋ ਇੱਧਰ ਆ ਕੇ ਤੁਸੀਂ, ਆਹ ਦੇਖੋ ਹੈ, ਦੇਖੋ ਇੱਧਰ ਆ ਦੇਖੋ, ਦੇਖ ਸਾਰੇ ਸਾਰਾ ਇਹੀ ਹਾਲ ਹੈ ਪਿਆ। ਉੱਪਰ ਦੇਖੋ, ਸਾਰਾ ਦਾ ਇਹੀ ਹਾਲ ਪਿਆ ਮੀਂਹ ਕਰਕੇ ਦੇਖ ਸਾਰੀਆਂ ਚੀਜ਼ਾਂ ਚੋਈ ਜਾਂਦੀਆਂ ਨੇ ਹੈ।
ਤਸਵੀਰਾਂ ਲਾਈਵ ਤੁਹਾਨੂੰ ਵਿਖਾ ਰਹੇ ਹਾਂ। ਇੱਕ ਵਾਰ ਅਸੀਂ ਕਮਰੇ 'ਚ ਵੜ ਕੇ ਦਿਖਾਉਂਦੇ ਹਾਂ ਕਿਸ ਤਰ੍ਹਾਂ ਛੱਤ ਹੈ ਜਿਹੜੀ ਚੋ ਰਹੀ ਹੈ। ਹਜੇ ਵੀ ਮੀਂਹ ਹੈ ਜਿਹੜਾ ਰੁਕਿਆ ਨਹੀਂ, ਪਰ ਜਿਹੜੀਆਂ ਛੱਤਾਂ ਨੇ ਚੋਣ ਤੋਂ ਨਹੀਂ ਹਟ ਰਹੀਆਂ, ਕਿਉਂਕਿ ਆਪਾਂ ਕਹਿ ਸਕਦੇ ਹਾਂ ਕਿ ਕੁਦਰਤ ਦੇ ਮੂਹਰੇ ਕਿਸੇ ਦਾ ਜ਼ੋਰ ਨਹੀਂ, ਪਰ ਜੇ ਦੂਜੇ ਪਾਸੇ ਗੱਲ ਕਰੀਏ ਤਾਂ ਗਰੀਬ ਦਾ ਇੱਕ ਆਸ਼ੀਆਨਾ ਹੁੰਦਾ ਹੈ ਜੋ ਮਸਾਂ ਇਕੱਠਾ ਪੈਸੇ ਇਕੱਠੇ ਕਰ ਕਰਕੇ ਆਪਣਾ ਆਸ਼ੀਆਨਾ ਤਿਆਰ ਕਰਦਾ ਹੈ, ਪਰ ਜਦੋਂ ਉਹ ਉਹਨੂੰ ਢਹਿ ਢੇਰੀ ਹੁੰਦੇ ਦੇਖਦਾ ਹੈ ਤਾਂ ਬੰਦੇ ਦੀਆਂ ਅੱਖਾਂ ਦੇ ਵਿੱਚੋਂ ਵੀ ਹੰਝੂ ਨਿਕਲਦੇ ਨੇ। ਬਾਈ ਜੀ, ਕੀ ਕਹੀਏ?
ਕਹਿਣਾ ਕਿ ਇਹਨੂੰ ਠੀਕ ਲਾ ਕੇ ਦਿਓ ਜੀ। ਜਦੋਂ ਵੋਟਾਂ ਨਾਲ ਮੁੜੇ ਆ ਜਾਂਦੇ ਨੇ, ਵੋਟਾਂ ਵਾਲੇ ਤਾਂ ਮੁੜੇ ਆਉਂਦੇ ਨੇ, ਹੁਣ ਕੋਈ ਆਉਂਦਾ ਹੀ ਨਹੀਂ।
ਹੂੰ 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 ਹੂੰ। ਨਹੀਂ, ਪ੍ਰਸ਼ਾਸਨ ਨੂੰ ਤੁਸੀਂ ਕਦੇ ਕਿਹਾ ਨਹੀਂ ਕਿ ਭਾਈ ਇਹ ਪਾਣੀ ਦੀ ਜਿਹੜੀ?
ਦੇਖ ਜਾਂਦੇ ਨੇ ਜੀ, ਆਉਂਦੇ ਨਹੀਂ ਕੋਈ।
ਅੱਛਾ, ਕੋਈ।
ਦੇਖ ਜਾਂਦੇ ਨੇ, ਆਉਂਦਾ ਕੋਈ ਨਹੀਂ।
ਅੱਛਾ, ਵੋਟਾਂ ਵਾਲੇ ਸਾਰੇ ਬਾਅਦ।
ਸਾਰੇ ਆ ਜਾਣਗੇ, ਹੱਥ ਜੋੜਦੇ ਨੇ ਵੀ ਵੋਟ ਸਾਨੂੰ ਪਾਓ।
ਹੂੰ ਹੂੰ ਜੀ।
ਦੇਖ ਲਓ ਇਹ ਹਾਲ ਹੋ ਰਿਹਾ। ਇਹ ਕਹਿੰਦੇ ਨਾਲ ਘਰ ਹੋਰ ਵੀ ਡੁੱਬਿਆ ਪਿਆ ਆ, ਸਾਹਮਣੇ ਦਿਖਾਉਣਾ ਮੈਂ ਤੁਹਾਨੂੰ, ਚਲੋ।
ਅੱਛਾ ਜੀ। ਇਹ ਇੱਕ ਘਰ ਦੀ ਕਹਾਣੀ ਨਹੀਂ ਹੈ, ਘਰ ਘਰ ਦੀ ਕਹਾਣੀ ਹੈ, ਕਿਉਂਕਿ ਜੇ ਪਾਣੀ ਦੀ ਨਿਕਾਸੀ ਨਹੀਂ ਹੋਵੇਗੀ ਤਾਂ ਉਹ।